ਬਸ।
ਸੁਣਾ ਦੇ,
ਸੁਣਾ, ਸੁਣਾ, ਸੁਣਾ ਕਾਜੂ, ਸੁਣਾ।
ਸਕੇਲ ਬੜਾ ਉੱਚਾ ਨਾ, ਤੇ ਹੁਣ ਮੈਂ ਦੋ ਤਿੰਨ ਗਾਣੇ।
ਕੋਈ ਨਹੀਂ, ਕੋਈ ਨਹੀਂ, ਸਥਾਈ ਅੰਤਰਾ ਸੁਣਾ ਦੇ, ਸਥਾਈ ਅੰਤਰਾ ਚੱਲ।
ਕੱਲਾ ਅੰਤਰਾ ਹੀ।
ਕੱਲਾ।
ਅੰਤਰਾ, ਇਹਨੂੰ ਅੰਤਰੇ ਦਾ ਪਤਾ ਨਹੀਂ ਲੱਗਣਾ। ਅੰਤਰਾ ਕੱਲਾ, ਅਗਲਾ ਪਹਿਲਾ ਬੋਲ ਛੱਡ ਕੇ ਦੂਜਾ ਜਿਹੜਾ ਉੱਪਰ ਦਾ।
ਲੁੱਟ ਲਈ ਗਰੀਬਣੀ।
ਹਾਂ।
ਮਾੜਾ ਜਿਹਾ ਬੋਲ ਆਖ ਹੀ ਦੇ ਸ਼ੁਰੂ ਤੋਂ।
ਸ਼ੁਰੂ ਤੋਂ ਬੋਲ ਆਖ ਦੇ ਮਾੜਾ ਜਿਹਾ।
ਹੌਲੀ ਹੌਲੀ ਆਖ ਦੇ।
ਬੜਾ ਮਹਿੰਗਾ ਪੈ ਗਿਆ ਪਿਆਰ ਤੇਰਾ ਮਾਹੀ ਵੇ, ਬੜਾ ਮਹਿੰਗਾ ਪੈ ਗਿਆ ਪਿਆਰ ਤੇਰਾ ਮਾਹੀ ਵੇ। ਲੁੱਟ ਲਈ ਗਰੀਬਾਣੀ ਦੀ, ਲੁੱਟ ਲਈ ਗਰੀਬਾਣੀ ਦੀ, ਤੂੰ ਤੇ ਬਾਦਸ਼ਾਹੀ ਵੇ, ਬੜਾ ਮਹਿੰਗਾ ਪੈ ਗਿਆ ਪਿਆਰ ਤੇਰਾ ਮਾਹੀ ਵੇ, ਬੜਾ ਮਹਿੰਗਾ ਪੈ ਗਿਆ। ਨਾਲੇ ਲੋਕੀ ਤਾਨੇ ਦੇਂਦੇ, ਨਾਲੇ ਲੋਕੀ ਹੱਸਦੇ, ਲੁੱਟ ਲਿਆ ਵੈਰੀਆਂ ਨੇ, ਹਾਏ ਬਾਲ ਵੀ ਨੀ ਸਕਦੇ, ਹਾਏ ਪਾ ਲਈਏ ਆਪੇ ਗਲ ਇਸ਼ਕ ਦੀ ਫਾਹੀ ਵੇ, ਪਾ ਲਈਏ ਆਪੇ ਗਲ ਇਸ਼ਕ ਦੀ ਫਾਹੀ ਵੇ।
ਸਾਰਾ ਹੀ ਸੁਣਾ ਦੇ ਹੁਣ।
ਲੁੱਟ ਲਈ ਗਰੀਬਾਣੀ ਦੀ, ਲੁੱਟ ਲਈ ਗਰੀਬਾਣੀ ਦੀ, ਤੂੰ ਤੇ ਬਾਦਸ਼ਾਹੀ ਵੇ, ਬੜਾ ਮਹਿੰਗਾ ਪੈ ਗਿਆ ਪਿਆਰ ਤੇਰਾ ਮਾਹੀ ਵੇ, ਬੜਾ ਮਹਿੰਗਾ ਪੈ ਗਿਆ।